ਬਰਾਦਰੀ ਦਾ ਸੀ ਮਰਾਸੀ। ਯਾਨੀ ਉਹਦਾ ਐਡਾ ਵੱਡਾ ਦਿਮਾਗ ਸੀ ਨਾ, ਤੇ ਗੱਲ ਬਾਤ ਸਾਰਿਆਂ ਨੂੰ ਉਹ ਪਿੱਛਾਂ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਇੱਕ ਦਿਨ, ਉਹਦਾ ਨਾਂ ਸੀ ਖੋਜਾ। ਇੱਕ ਦਿਨ ਬਾਦਸ਼ਾਹ ਕਹਿੰਦਾ ਵੀ ਇਉਂ ਕਰੀਂ ਖੋਜੇ, ਤੂੰ ਤੜਕਿਓਂ ਮਹਿਲਾਂ 'ਚ ਧੌਲਰਾਂ 'ਚ ਆ ਜੀਂ।
ਠੀਕ ਹੈ ਜੀ।
ਧੌਲਰ ਮਹਿਲਾਂ ਨੂੰ ਆਂਹਦੇ ਆ, ਵਾਲਿਆਂ ਨੂੰ ਨਹੀਂ ਪਤਾ ਹੁੰਦਾ। ਤੇ ਤੜਕਿਓਂ ਆ ਜੀਂ ਤੇ ਆਪਾਂ ਉਹ ਜੇ ਕੋਈ ਰਾਏ ਲੈਂਦਾ ਸੀ ਨਾ, ਹੋਰ ਵਜ਼ੀਰ ਤੋਂ ਕਿਸੇ ਤੋਂ ਨਹੀਂ ਲੈਂਦਾ, ਉਹ ਤੋਂ ਖੋਜੇ ਤੋਂ ਲੈਂਦਾ ਸੀ। ਆਪਾਂ ਕੋਈ ਰਾਏ ਕਰਨੀ ਆ। ਉਹ ਆਂਹਦਾ ਵੀ ਠੀਕ ਆ। ਉਹ ਤੜਕਿਓਂ ਉੱਠਿਆ, ਉੱਠ ਕੇ ਆਪਦਾ ਨਹਾਤਾ, ਨਹਾ ਕੇ ਜਿਵੇਂ ਆਪਾਂ ਕਿ ਗੁਰਦੁਆਰਾ ਸਾਹਿਬ ਜਾਂਦੇ ਆਂ, ਕੋਈ ਆਪਦੇ ਮੰਦਰ ਜਾਂਦਾ, ਕੋਈ ਮਸੀਤ ਜਾਂਦਾ, ਉਹ ਮਸੀਤ 'ਚ ਗਿਆ ਤੇ ਚੱਲ ਆਪਦਾ ਜਿਹੜਾ ਉਹਨਾਂ ਪਾਠ ਪੂਜਾ ਕਰਕੇ ਤੇ ਰਾਜੇ ਕੋਲੇ ਜਾ ਵੜਿਆ। ਸਿਆਲ ਦਾ ਮਹੀਨਾ ਸੀ ਤੇ ਧੁੱਪ ਵੀ ਨਿਕਲੀ ਤੇ ਮਹਿਲਾਂ ਦੀ ਛੱਤ ਤੇ ਚੜ੍ਹ ਗਏ।
ਅੱਛਾ ਜੀ।
ਕੁਰਸੀਆਂ ਡਾਹ ਕੇ ਬਹਿ ਗਏ। ਜਿਹੜੀ ਕੋਈ ਰਾਏ ਮਸ਼ਵਰਾ ਕੀਤਾ, ਖੋਜੇ ਨੇ ਉਹਨੂੰ ਰਾਏ ਦੱਸੀ, ਰਾਜੇ ਦੇ ਪਸੰਦ ਆ ਗਈ, ਰਾਜੇ ਦੇ ਐਨ ਜ਼ਿਹਨ 'ਚ ਬਹਿ ਗਈ, ਰਾਜਾ ਖੁਸ਼ ਹੋ ਗਿਆ। ਉਹ ਕਹਿੰਦਾ, ਖੋਜੇ, ਇਹ ਤਾਂ ਤੇਰੀ ਰਾਏ ਹੈਗੀ ਠੀਕ, ਪਾਸ ਹੋ ਗਈ। ਇਹ ਤਾਂ ਜਿਹੜਾ ਰਾਜ ਦਾ ਕੰਮ ਆ ਨਾ, ਇਹ ਰਾਜ ਦਾ ਕੰਮ ਤਾਂ ਬਹੁਤ ਲੰਮਾ ਹੁੰਦਾ, ਮੁੱਕਣ ਵਾਲੀ ਨਹੀਂ ਗੱਲ ਹੁੰਦੀ।
ਠੀਕ ਹੈ ਜੀ।
ਵੀ ਹੁਣ ਕੋਈ ਗੱਲ ਮੈਨੂੰ ਤੂੰ ਹੱਸਣ ਖੇਡਣ ਵਾਲੀ ਦੱਸ, ਇਹ ਤਾਂ ਤੇਰੀ ਪਾਸ ਹੋ ਗਈ। ਖੋਜਾ ਬੋਲਿਆ, ਤਾਂ ਆਂਹਦਾ, ਬਾਦਸ਼ਾਹ, ਕੋਈ ਮੈਥੋਂ ਸਵਾਲ ਪਾਵੇਂਗਾ ਮੈਨੂੰ। ਉਹ ਆਂਹਦਾ, ਹਾਂ ਹਾਂ। ਵੀ ਪਹਿਲਾਂ ਮੈਨੂੰ ਇਉਂ ਦੱਸ, ਤੈਨੂੰ ਵਿਆਹੇ ਨੂੰ ਸਾਲ ਹੋ ਗਿਆ? ਉਹ ਆਂਹਦਾ, ਜੀ ਹਾਂ, ਸਾਲ ਹੋ ਗਿਆ।
ਅੱਛਾ ਜੀ।
ਉਹ ਆਂਹਦਾ, ਫਿਰ ਤੂੰ ਆਪਦੇ ਘਰ ਵਾਲੀ ਦੀ ਦੇਖਭਾਲ ਬਹੁਤ ਕਰਦਾ ਹੋਵੇਂਗਾ। ਖੋਜਾ ਕਹਿੰਦਾ, ਦੇਖੋ ਜੀ, ਜਦੋਂ ਬੰਦਾ ਵਿਆਹਿਆ ਜਾਵੇ, ਸ਼ਾਦੀ ਹੋ ਜੇ, ਜਿਹੜੀ ਉਹਦੇ ਘਰਾਂ ਵਾਲੀ ਹੁੰਦੀ ਆ, ਉਹ ਬੰਦੇ ਦਾ ਅੱਧ ਸਰੀਰ ਬਣ ਜਾਂਦੀ ਆ। ਤਾਂ ਉਹਨੂੰ ਅੱਧ ਸਰੀਰੀ ਆਂਹਦੇ ਆ। ਤੇ ਬੰਦੇ ਦੀ ਬੁੜ੍ਹੀ ਅੱਧ ਸਰੀਰੀ ਬਣ ਜਾਂਦੀ ਆ ਤੇ ਬੁੜ੍ਹੀ ਦਾ ਬੰਦਾ ਅੱਧ ਸਰੀਰੀ ਬਣ ਜਾਂਦਾ। ਬਈ ਦੇਖਭਾਲ ਤਾਂ ਕਰਨੀ ਪੈਂਦੀ ਆ। ਰਾਜਾ ਸਾਹਿਬ, ਤੇਰੇ ਤਿੰਨ ਰਾਣੀਆਂ, ਤੂੰ ਵੀ ਦੇਖਭਾਲ ਤਾਂ ਕਰਦਾ ਹੋਵੇਂਗਾ, ਪੁੱਛਦਾ ਗਿੱਛਦਾ ਹੋਵੇਂਗਾ। ਉਹ ਆਂਹਦਾ, ਹਾਂ, ਇਹ ਤਾਂ ਤੇਰੀ ਗੱਲ ਠੀਕ ਆ, ਪਰ ਮੈਨੂੰ ਇਉਂ ਦੱਸ ਵੀ ਤੇਰੇ ਬੇਗਮ ਦੇ ਬਾਹਾਂ ਚੂੜੀਆਂ ਕਿੰਨੀਆਂ, ਗਿਣੀਆਂ ਕਿਤੇ?
ਹਾਂ।
ਉਹ ਕਹਿੰਦਾ, ਖਾਮੋਸ਼ ਹੋ ਗਿਆ, ਬੋਲਿਆ ਨਾ। ਬੋਲਿਆ ਨਾ। ਰਾਜੇ ਨੇ ਫੇਰ ਕਿਹਾ, ਆਂਹਦਾ, ਕੀ ਗੱਲ, ਬੋਲਦਾ ਨਹੀਂ ਖੋਜੇ, ਦੱਸ ਮੈਨੂੰ। ਉਹਨੇ ਟੱਚ ਆਖਿਆ ਵੀ ਹੁਣ ਬੋਲਣਾ ਹੀ ਪਊ। ਉਹ ਆਂਹਦਾ, ਜੀ ਪਹਿਲੀ ਤਾਂ ਗੱਲ ਇਹ ਆ ਵੀ ਜਿੰਨੀ ਤੇਰੀ ਦਾੜ੍ਹੀ ਦੇ ਵਾਲ ਆ, ਇੰਨੀਆਂ ਚੂੜੀਆਂ।
ਮੈਂ ਤਾਂ ਚੂੜੀਆਂ ਦੀ ਕਿਤੇ ਗਿਣਤੀ ਨਹੀਂ ਕਰੀ, ਮੈਂ ਚੂੜੀਆਂ ਦਾ ਕਿਤੇ ਧਿਆਨ ਨਹੀਂ ਦਿੱਤਾ ਚੂੜੀਆਂ ਕੰਨੀ। ਪਰ ਜਾਣੀ ਮੇਰੇ ਦਿਮਾਗ 'ਚ ਜਿੰਨੀਆਂ ਚੂੜੀਆਂ, ਓਨੇ ਤੇਰੀ ਦਾੜ੍ਹੀ ਦੇ ਵਾਲ ਆ, ਵਾਲਾਂ ਜਿੰਨੀ ਆ। ਉਹ ਕਹਿੰਦਾ, ਨਹੀਂ, ਇਹ ਨਹੀਂ ਗੱਲ ਹੋ ਸਕਦੀ। ਉਹ ਆਂਹਦਾ, ਨਹੀਂ, ਹੋ ਸਕਦੀ ਆ। ਬੜਾ ਦਾੜ੍ਹੀ ਦੇ ਵਾਲ ਤਾਂ ਗਿਣੇ ਨਹੀਂ ਜਾਂਦੇ, ਰਾਜਾ ਕਹਿੰਦਾ। ਔਰ ਇਹ ਦਾੜ੍ਹੀ ਦੇ ਵਾਲ ਨਹੀਂ ਗਿਣੇ, ਗਿਣੀਆਂ ਚੂੜੀਆਂ ਵੀ ਨਹੀਂ ਜਾਂਦੀਆਂ। ਜਿਹੜੀਆਂ ਔਰਤ ਚੂੜੀਆਂ ਪਾਉਂਦੀ ਆ, ਗਿਣ ਨਹੀਂ ਸਕਦੇ। ਕਿਤੇ ਤਾਂ ਕੂਹਣੀਆਂ ਤੱਕ ਲੈ ਜਾਂਦੀ ਆ, ਕਿਤੇ ਟੁੱਟ ਕੇ ਗੁੱਟਾਂ ਤੇ ਆ ਜਾਂਦੀਆਂ, ਕਿਤੇ ਘਟ ਜਾਂਦੀਆਂ, ਕਿਤੇ ਵਧ ਜਾਂਦੀਆਂ। ਬਈ ਇਹ ਨਹੀਂ ਗਿਣਤੀ ਹੁੰਦੀ। ਚੱਲ, ਰਾਜੇ ਨੂੰ ਕਹਿੰਦਾ, ਤੂੰ ਮੈਨੂੰ ਇਉਂ ਦੱਸ ਵੀ ਤੂੰ ਨਿੱਤ ਮਹਿਲਾਂ ਚੋਂ ਉਤਰਦਾ, ਨਿੱਤ ਮਹਿਲਾਂ ਚੜ੍ਹਦਾ, ਤੂੰ ਕਿਤੇ ਪੌੜੀਆਂ ਗਿਣੀਆਂ ਕਿੰਨੀਆਂ? ਰਾਜੇ ਨੇ ਸਿਰ ਮਾਰਿਆ। ਆਂਹਦਾ ਵੀ ਨਹੀਂ, ਮੈਂ ਤਾਂ ਕਦੇ ਖੋਜੇ ਪੌੜੀਆਂ ਕੰਨੀ ਧਿਆਨ ਹੀ ਨਹੀਂ ਦਿੱਤਾ, ਮੈਂ ਤਾਂ ਗਿਣੀਆਂ ਨਹੀਂ। ਚੱਲ, ਐਂ ਕਹਿ ਕੇ ਤੇ ਰਾਜਾ ਖੁਸ਼ ਹੋ ਗਿਆ। ਉਹਨੂੰ ਕਹਿੰਦਾ, ਉਹਨੇ ਪੂਰਨ ਜਵਾਬ ਦਿੱਤਾ, ਰਾਜੇ ਨੂੰ ਦਿੱਤਾ ਇਨਾਮ। ਦੇ ਕੇ ਇਨਾਮ ਤੇ ਰਾਜਾ ਤਾਂ ਕਚਹਿਰੀ ਨੂੰ ਉੱਠ ਗਿਆ, ਬੱਘੀ ਮੰਗਾਈ, ਬੱਘੀ ਜੋੜ ਕੇ ਰਾਜਾ ਕਚਹਿਰੀ ਨੂੰ ਉੱਠ ਗਿਆ, ਖੋਜਾ ਉਹਦੇ ਘਰ ਨੂੰ ਉੱਠ ਗਿਆ।
ਅੱਛਾ ਜੀ।
ਚੱਲ ਜਾ ਕੇ ਭਾਈ ਕਚਹਿਰੀ ਲਾ ਲਈ। ਵਜ਼ੀਰ ਵੀ ਆ ਗਏ, ਵਕੀਲ ਸਭ ਆ ਗਏ, ਖੋਜੇ, ਚਾਰ ਖੋਜੇ ਹੁੰਦੇ ਆ, ਉਹ ਵੀ ਆ ਗਏ, ਰਾਏ ਦੇਣ ਵਾਲੇ ਵੀ ਆ ਗਏ। ਪੂਰੀ ਜਨਤਾ ਜਾਣੀ ਐ, ਪੂਰੀ ਕਚਹਿਰੀ ਭਰ ਗਈ, ਗਰਮ ਗਰਮ ਹੋਣ ਲੱਗ ਗਈ। ਖੋਜਾ ਆਇਆ ਨਾ।
ਅੱਛਾ ਜੀ।
ਖੋਜਾ ਰਹਿ ਗਿਆ ਘਰੇ। ਖੋਜੇ ਦੇ ਘੋੜੀ ਸੀ, ਘੋੜੀ ਦਾ ਦਰਦ ਹੋਣ ਲੱਗ ਗਿਆ। ਉਹਨੇ ਵੈਦ ਲਿਆਂਦਾ, ਵੈਦ ਲਿਆ ਕੇ ਉਹਨੂੰ ਦਵਾਈ ਦਵੂਈ ਦੇਣ ਲੱਗ ਗਿਆ। ਰਾਜੇ ਨੇ ਆਉਣ ਸਾਰ ਉਹਨਾਂ ਨੂੰ ਸਵਾਲ ਪਾਤਾ।
ਅੱਛਾ ਜੀ।
ਉਹ ਰਾਜਾ ਕਹਿੰਦਾ ਵੀ ਮੇਰੇ ਸਵਾਲ ਦਾ ਜਵਾਬ ਦਿਓ।
ਅੱਛਾ ਜੀ।
ਵੀ ਪੁੱਤ ਕਿਹੜਾ ਚੰਗਾ? ਪੁੱਤ ਕਿਹੜਾ ਚੰਗਾ, ਦੰਦ ਕਿਹੜਾ ਚੰਗਾ? ਤੋਂ ਗੁਣ ਬੰਦੇ 'ਚ ਕਿਹੜਾ ਕਾਮਯਾਬ ਆ?
ਠੀਕ ਹੈ ਜੀ।
ਵੀ ਬੰਦੇ ਦੇ ਵਿੱਚ, ਹਰੇਕ ਦੇ ਵਿੱਚ ਗੁਣ ਆ, ਵੀ ਕਿਹੜਾ ਕਾਮਯਾਬ ਆ?
ਠੀਕ ਹੈ।
ਵੀ ਬੋਲਣ ਚ ਆ ਕਿ ਕਾਹਦੇ ਚ ਕਾਮਯਾਬੀ ਆ? ਕਿ ਭੱਜਣ ਚ ਆ, ਕਿ ਖਾਣ ਚ ਆ, ਕਿ ਪੀਣ ਚ ਆ?
ਠੀਕ ਹੈ।
ਇਹ ਤਿੰਨ ਸਵਾਲਾਂ ਦਾ ਜੋ ਜਵਾਬ ਦਿੱਤਾ ਨਾ, ਉਹਦੇ ਸਵਾਲ ਮੰਗੇ ਤੇ ਜਿਹੜਾ ਵੱਡਾ ਵਜ਼ੀਰ ਉਹਦਾ ਅਹਿਲਕਾਰ ਸੀ, ਉੱਠ ਕੇ ਖੜ੍ਹਾ ਹੋ ਗਿਆ ਰਾਜੇ ਦਾ। ਉਸ ਵੇਲੇ ਖੋਜਾ ਹੈ ਨਹੀਂ ਸੀ ਉੱਥੇ।
ਅੱਛਾ ਜੀ।
ਉਹ ਕਹਿੰਦਾ ਜੀ, ਜਿਹੜਾ ਹੈਗਾ ਤਾਂ ਆਪਣਾ ਪੁੱਤ, ਪੁੱਤ ਤਾਂ ਉਹਦਾ ਰਾਜੇ ਦਾ ਹੀ ਚੰਗਾ।
ਹਾਂ।
ਜਿਹੜਾ ਦੰਦ ਆ, ਦੰਦ ਹਾਥੀ ਦਾ ਚੰਗਾ।
ਤੇ ਵੱਡੀ ਬੰਦੇ 'ਚ ਗੁਰ ਆ ਜਿਹੜਾ, ਇਹ ਹੈਗਾ ਜਿਹੜਾ ਜਾਦੂ ਜਾਣਦਾ, ਜਾਦੂ ਦਾ।
ਠੀਕ ਹੈ।
ਰਾਜਾ ਆਂਹਦਾ ਨਹੀਂ, ਮੇਰੇ ਜ਼ਿਹਨ 'ਚ ਨਹੀਂ ਗੱਲ ਇਹ ਬੈਠੀ, ਤੇਰਾ ਸਵਾਲ ਸਹੀ ਨਹੀਂ ਹੈ। ਉਸ ਮੌਕੇ ਤੇ ਖੋਜਾ ਹੈ ਨਹੀਂ ਸੀ। ਉਹਨੇ ਫਿਰ ਬੰਦੇ ਸੱਦੇ, ਨੌਕਰ। ਨੌਕਰਾਂ ਨੂੰ ਸੱਦ ਕੇ ਕਹਿੰਦਾ, ਇਉਂ ਕਰੋ, ਬੱਘੀ ਜੋੜੋ ਤੇ ਖੋਜੇ ਨੂੰ ਘਰੋਂ ਲੈ ਕੇ ਆਓ, ਖੋਜਾ ਆਇਆ ਨਹੀਂ, ਗੱਲ ਕੀ ਆ, ਕੋਈ ਕੰਮ ਹੋਇਆ ਹੋਊ। ਨੌਕਰਾਂ ਨੇ ਉਹਦੇ ਬੱਘੀ ਜੋੜੀ, ਜੋੜੀ ਤੇ ਖੋਜੇ ਦੇ ਘਰੇ ਗਏ। ਆਂਹਦੇ ਵੀ ਰਾਜਾ ਸੱਦਦਾ ਤੇ ਤੂੰ ਆਇਆ ਨਹੀਂ। ਉਹ ਆਂਹਦਾ ਵੀ ਮੇਰੇ ਘੂੜੀ ਤੇ ਦਰਦ ਹੁੰਦਾ ਸੀ, ਹੁਣ ਆਰਾਮ ਆ, ਮੈਂ ਆਉਂਦਾ ਸੀ। ਚਲੋ। ਖੋਜਾ ਬੱਘੀ 'ਚ ਬੈਠਾ, ਆ ਗਿਆ। ਆ ਕੇ ਕਹਿੰਦਾ, ਹਾਂ ਵੀ ਰਾਜਾ। ਉਹ ਆਂਹਦਾ ਵੀ ਮੇਰਾ ਜਵਾਬ ਦੇ ਸਵਾਲ ਦਾ ਵੀ ਪੁੱਤ ਕਿਹੜਾ ਚੰਗਾ, ਦੰਦ ਕਿਹੜਾ ਚੰਗਾ ਤੇ ਸਭ ਤੋਂ ਬੰਦੇ 'ਚ ਗੁਰ ਕਿਹੜਾ ਚੰਗਾ? ਉਹ ਕਹਿੰਦਾ ਵੀ ਪੁੱਤ ਤਾਂ ਗਾਂ ਦਾ ਚੰਗਾ। ਉਹ ਆਂਹਦਾ ਠੀਕ ਆ। ਦੰਦ ਆਂਹਦਾ ਜੱਟ ਦਾ ਹਲ ਆ, ਹਾਲੇ ਦਾ ਫਾਲਾ ਹੁੰਦਾ, ਉਹਨੂੰ ਕਹਿੰਦੇ ਆ ਡੰਗ ਕੱਢ ਲਓ, ਉਹ ਦੰਦ ਆ, ਸਭ ਨੂੰ ਉਹ ਚੰਗਾ। ਤੇ ਤੀਜਾ ਦਾ ਸਭ ਤੋਂ ਬੰਦੇ ਦੇ ਵਿੱਚ ਹਿੰਮਤ ਵੱਡੀ ਆ। ਜਿਹੜੇ ਬੰਦੇ 'ਚ ਹਿੰਮਤ ਆ, ਹਿੰਮਤ ਨਾਲ ਸਭ ਕੁਝ ਕਰ ਸਕਦਾ।
ਜਾਦੂ ਵੀ ਸਿੱਖ ਲੂ, ਮਿਹਨਤ ਵੀ
ਸਭ ਕੁਝ ਕਰ ਲੂ, ਸਭ ਤੋਂ ਵੱਡੀ ਹਿੰਮਤ। ਹਾਂ। ਉਹ ਰਾਜਾ ਕਹਿੰਦਾ ਵੀ ਠੀਕ ਹੈ ਨਾ, ਤੇ ਮੈਨੂੰ ਹੁਣ ਦੱਸ, ਜਿਹੜਾ ਜਵਾਬ ਬੁਲਾ ਕੇ ਦੱਸ ਵੀ ਕਿਹੜੇ ਹਿਸਾਬ ਨਾਲ ਸੀ ਵੱਡੇ ਆ ਇਹ। ਉਹ ਕਹਿੰਦਾ ਜਿਹੜਾ ਜੱਟ ਆ, ਜੱਟ ਨਾ ਬਲ ਵੱਛਾ, ਵੱਛੇ ਬੈਠਕਾ ਬਣ ਜਾਂਦਾ, ਜੱਟ ਉਹਨੂੰ ਹਲ ਜੋੜਦਾ। ਹਲ ਜੋੜ ਕੇ ਉਹਦੇ ਨਾਲ ਪੈਲੀ ਵਾਹੁੰਦਾ, ਸੁਹਾਗ ਦਾ, ਬੀਜਦਾ, ਰੇਹ ਕੂੜਾ ਵੀ ਪਾਉਂਦਾ, ਰੇਹ ਵੀ ਬਣਾਉਂਦਾ ਗੋਹੇ ਦਾ, ਰੇਹ ਕੂੜਾ ਵੀ ਉਹਦੇ ਨਾਲ ਪਾਉਂਦਾ। ਤੇ ਦੂਜਾ ਨੰਬਰ ਜਿਹੜਾ ਹੈਗਾ ਹਲ, ਹਲ ਦਾ ਚੌ ਹੁੰਦੇ, ਲੱਕੜ ਦੇ ਹਲ ਹੁੰਦੇ ਸੀ, ਦੇਖੇ ਨਹੀਂ, ਚੌ ਲੱਕੜ ਦੀ ਤੇ ਮੂਹਰੇ ਫਾਲੇ ਹੁੰਦੇ ਸੀ ਏਡੇ ਏਡੇ। ਇਹ ਤਾਂ ਕੁੱਟਦੇ ਰਹੇ ਨੂੰ ਕੁੱਟਣਾ, ਮਿਸਤਰੀ ਨੇ ਕਹਿਣਾ ਸਿਰ ਸੱਟ, ਸਿਰ ਸੱਟ, ਸਿਰ ਸੱਟ, ਇਹ ਵਾਰਸ ਵੀ ਇੱਕ ਨਿੱਕੀ ਜਿਹੀ ਕਿਸੇ ਬਣਾਈ ਵੀ। ਉਹ ਜਦੋਂ ਕਹਿੰਦੇ ਸੀ, ਉਹ ਡੰਗ ਤੇ ਮਾਰਦੇ ਸੀ ਕਾਣਾ ਚੱਕ ਚੱਕ ਕੇ ਐਂ। ਅੱਛਾ ਜੀ। ਕਾਣ ਕੱਢਦੇ ਸੀ ਡੰਗ ਨਾਲ। ਉਹ ਵਾਲਾ ਜਿਹੜਾ ਉਹਦਾ ਡੰਗ ਆ, ਉਹਦੇ ਨਾਲ ਐਂ ਧਰਤੀ ਪਾੜਦਾ, ਵਾਹੁੰਦਾ। ਫਿਰ ਬੀਜਣ ਵੇਲੇ ਜੱਟ ਉਹਦੇ ਸੀ ਬੀਜ ਕੇਰਦਾ। ਬੀਜ ਕੇਰ ਕੇ ਫਿਰ ਅਨਾਜ ਹੁੰਦਾ। ਅਨਾਜ ਖਾ ਕੇ ਆਪਾਂ ਸਾਰੀ ਦੁਨੀਆ ਆਪਦੀ ਜ਼ਿੰਦਗੀ ਬਤੀਤ ਕਰਦੇ ਆਂ। ਜੇ ਜੱਟ ਨਾ ਹੋਵੇ ਤੇ ਜੱਟ ਦਾ ਡੰਗ ਨਾ ਹੋਵੇ ਤੇ ਦੁਨੀਆ ਭੁੱਖੀ ਮਰ ਜੂ। ਉਹ ਆਂਹਦਾ ਵੀ ਇਹ ਠੀਕ ਆ।
ਰਹਿ ਗਿਆ ਦੂਜਾ। ਦੂਜਾ ਸੀ ਆਪਣਾ ਆਹ
ਹਿੰਮਤ ਵਾਲਾ ਰਹਿ ਗਿਆ।
ਐਮ ਦੋ ਆ ਗਏ, ਹੈ ਨਾ। ਦੂਜਾ ਜਿਹੜੀ ਵਾਲਾ ਵੀ ਉਹ ਜਿਹੜੀ ਬੰਦੇ 'ਚ ਗੁਣ ਬਾਹਲਾ ਵੱਡਾ, ਉਹ ਆਂਹਦਾ ਜਿਹੜੇ ਗੁਣ ਬੰਦੇ 'ਚ ਉਹ ਆ ਹਿੰਮਤ। ਜੇ ਬੰਦੇ 'ਚ ਹਿੰਮਤ ਆ, ਬੰਦਾ ਹਿੰਮਤ ਨਾਲ ਕੋਈ ਚੀਜ਼ ਹੱਥੀਂ ਬਣਾ ਲੇ, ਕੋਈ ਚੀਜ਼ ਕਰ ਸਕਦਾ, ਜਿਹੜੀ ਮਰਜ਼ੀ ਚੀਜ਼ ਸਿੱਖ ਲੇ, ਸਭ ਤੋਂ ਵੱਡੀ ਹਿੰਮਤ ਆ। ਉਹਨੇ ਉਸੇ ਵੇਲੇ ਹੀ ਹੁਕਮ ਦਿੱਤਾ, ਖੋਜੇ ਨੂੰ ਕੁਰਸੀ ਦਿੱਤੀ ਵੱਡੇ ਵਜ਼ੀਰਾਂ ਵਾਲੀ, ਉਹਦੇ ਲਾਤੀਆਂ ਫੀਤੀਆਂ ਤੇ ਉਸ ਵੇਲੇ ਉਹਨੇ ਵੱਡਾ ਵਜ਼ੀਰ ਬਣਾਇਆ ਭਾਈ।